ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੰਗਰੂਰ ਜ਼ਿਲ੍ਹੇ ਦੇ ਵਿੱਚ ਮੈਰੀਟੋਰੀਅਸ ਸਕੂਲ ਹੈ ਘਾਬਦਾਂ ਵਿੱਚ। ਉੱਥੇ ਇੱਕ ਬੱਚੇ ਨੇ, ਗਿਆਰ੍ਹਵੀਂ ਕਲਾਸ ਦੇ ਨੇ ਖੁਦਕੁਸ਼ੀ ਕੀਤੀ ਹੈ। ਇਸੇ ਤਰ੍ਹਾਂ ਜਿੱਥੇ ਅਕਸਰ ਖੁਦਕੁਸ਼ੀਆਂ ਕਰਦੇ ਨੇ, ਕੋਟਾ ਦੇ ਵਿੱਚ ਵੀ ਇੱਕ ਬੱਚੀ ਨੇ ਖੁਦਕੁਸ਼ੀ ਕੀਤੀ ਹੈ, ਜਿਹੜੀ ਜੇ ਈ ਈ ਐਗਜ਼ਾਮ ਦੇ ਲਈ ਜਾ ਰਹੀ ਸੀ, ਅੱਜ ਜਿਹੜਾ ਪੇਪਰ ਹੋਣਾ ਹੈ। ਤੇ ਮੈਂ ਇੱਕ ਅੰਕੜਾ ਦੇਖ ਰਿਹਾ ਸੀ ਕਿ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਤੱਕ, ਇੱਕੀ ਤੱਕ ਪੈਂਤੀ ਹਜ਼ਾਰ ਬੱਚੇ, ਵਿਦਿਆਰਥੀ ਜਿਹੜੇ ਉਹ ਖੁਦਕੁਸ਼ੀ ਕਰ ਚੁੱਕੇ ਨੇ। ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਮਾਪੇ ਜਾਂ ਅਧਿਆਪਕ? ਜਾਂ ਇਹ ਮਸਲਾ ਇੰਨਾ ਗੰਭੀਰ ਹੈ, ਸਮਾਜ ਚੁੱਪ ਕਿਉਂ ਹੈ? ਇਹ ਤੇ ਅੱਜ ਆਪਾਂ ਗੱਲ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਉਹੀ ਫੇਰ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਦੇਖੋ, ਜਿਹੜੀ ਗੱਲ ਮੈਂ ਦੱਸੀ ਤੁਹਾਨੂੰ ਸ਼ੁਰੂ ਦੇ ਵਿੱਚ, ਬਹੁਤ ਅਹਿਮ ਹੈ। ਬੱਚੇ ਹੁਣ ਜਿਹੜਾ ਘਾਬਦਾ ਹੈ, ਘਾਬਦਾ ਬਾਰੇ ਤੁਸੀਂ ਸੁਣਿਆ ਹੋਊ ਪਹਿਲਾਂ ਵੀ, ਕੁਝ ਦੋ ਕੁ ਮਹੀਨੇ ਪਹਿਲਾਂ ਇੱਥੇ ਪੰਜਾਬ ਦੇ ਸਕੂਲ ਦੇ ਵਿੱਚ ਨਾ ਖਾਣਾ ਜਿਹੜਾ ਦਿੱਤਾ ਗਿਆ ਸੀ ਉਹ ਖਰਾਬ ਸੀ ਬੱਚਿਆਂ ਨੂੰ ਹੋਸਟਲ ਦੇ ਵਿੱਚ। ਇਹ ਉਹ ਸਕੂਲ ਨੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੇ ਸੀ, ਆਮ ਘਰਾਂ ਦੇ, ਗਰੀਬ ਘਰਾਂ ਦੇ ਬੱਚਿਆਂ ਨੂੰ ਮੁਫਤ ਸਿੱਖਿਆ ਲਈ, ਜਿਹੜੇ ਚੰਗੇ ਸੀ ਪੜ੍ਹਾਈ ਦੇ ਵਿੱਚ, ਉਹਨਾਂ ਲਈ ਇਹ ਸਕੂਲ ਮੈਰੀਟੋਰੀਅਸ ਸਕੂਲ ਖੋਲ੍ਹੇ ਗਏ ਸੀ। ਤੇ ਉੱਥੇ ਹੋਸਟਲ 'ਚ ਬੱਚਾ ਰਹਿ ਕੇ ਪੜ੍ਹਦਾ ਹੈ। ਤੇ ਉਹਦੇ 'ਚ ਜਦੋਂ ਤਿਹੱਤਰ ਬੱਚੇ ਬਿਮਾਰ ਹੋ ਗਏ ਸੀ, ਉਦੋਂ ਵੀ ਇਹ ਚਰਚਾ 'ਚ ਸਕੂਲ ਸੀ ਤੇ ਉਹਦਾ ਪ੍ਰਿੰਸੀਪਲ ਉਦੋਂ ਮੁਅੱਤਲ ਕਰ ਦਿੱਤਾ ਸੀ, ਹੁਣ ਵੀ ਜਿਹੜਾ ਮੁਅੱਤਲ ਹੈ। ਤੇ ਜਿਹੜੀ ਬੀਬੀ ਹੁਣ ਪ੍ਰਿੰਸੀਪਲ ਤੌਰ ਤੇ ਕੰਮ ਕਰ ਰਹੀ ਹੈ, ਉਹਨੇ ਇਹ ਲਹਿਰੇ ਗਾਗੇ ਦਾ ਬੱਚਾ, ਲਹਿਰੇ ਗਾਗੇ ਦੇ ਨਾਲ ਪਿੰਡ ਹੈ ਬੱਲਰਾਂ, ਉੱਥੋਂ ਦਾ ਇਹ ਮੁੰਡਾ ਹੈ, ਇਹਨੂੰ ਬੁਲਾ ਕੇ ਕਿਹਾ ਗਿਆਰ੍ਹਵੀਂ ਦੇ ਬੱਚੇ ਨੂੰ ਕਿ ਤੂੰ ਸਹੀ ਨਹੀਂ ਪੜ੍ਹਦਾ, ਤੂੰ ਪੇਪਰ ਚੋਂ ਫੇਲ ਹੋ ਗਿਆ, ਮੈਂ ਤੈਨੂੰ ਵਾਪਸ ਪਿੰਡ ਭੇਜ ਦੇਣਾ। ਉਹ ਬੱਚਾ ਇੰਨਾ ਪ੍ਰੈਸ਼ਰ ਲੈ ਗਿਆ, ਨਾਲ ਦੀ ਨਾਲ ਉਹਨੇ ਉਹਦੇ ਫਾਦਰ ਨੂੰ ਫੋਨ ਕਰਤਾ, ਉਹਦੇ ਪਿਤਾ ਨੂੰ ਫੋਨ ਕਰਤਾ। ਤੇ ਪਿਤਾ ਨੇ ਜਿਵੇਂ ਬੱਚੇ ਨੂੰ ਹੋਰ ਕਹਿ ਕੀ ਸਕਦਾ, ਉਹ ਬੱਚੇ ਨੂੰ ਸਮਝਾਇਆ, ਲੇਕਿਨ ਤਿੰਨ ਘੰਟੇ ਬਾਅਦ ਖਬਰ ਆਈ ਕਿ ਬੱਚੇ ਨੇ ਸੁਸਾਈਡ ਕਰ ਲਿਆ। ਇਹ ਤਾਂ ਘਾਬਦਾ ਦੀ, ਪੰਜਾਬ ਦੀ ਖਬਰ ਹੈ। ਲੇਕਿਨ ਉਦੋਂ ਵੀ ਟੱਚਿੰਗ ਖਬਰ ਜਿਹੜੀ ਮੈਂ ਦੇਖੀ, ਉਹ ਮੈਂ ਸੁਸਾਈਡ ਨੋਟ ਪੜ੍ਹਿਆ ਉਹਦਾ, ਬੱਚੀ ਦਾ, ਨਿਹਾਰਕਾ ਉਹਦਾ ਨਾਮ ਹੈ। ਕੋਟਾ ਜਿਹੜਾ ਸੈਂਟਰ ਹੈ ਜੇਈ ਤੇ ਨੀਟ ਦਾ। ਜੇਈ ਕੀ ਹੁੰਦਾ? ਇੰਜੀਨੀਅਰਿੰਗ ਲਈ ਜਿਹੜਾ ਟੈਸਟ ਹੈ, ਜੁਆਇੰਟ ਐਂਟਰੈਂਸ ਟੈਸਟ।
ਇਹ ਜਦੋਂ ਬੱਚਿਆਂ ਨੇ ਇੰਜੀਨੀਅਰ ਬਣਨਾ, ਇਹ ਟੈਸਟ ਕਲੀਅਰ ਕਰਨਾ ਪਏਗਾ ਤਾਂ ਦਾਖਲਾ ਮਿਲਦਾ ਇੰਜੀਨੀਅਰਿੰਗ ਕਾਲਜਾਂ 'ਚ। ਇਸੇ ਤਰ੍ਹਾਂ ਨੀਟ ਦੇ ਬੱਚੇ ਹੁੰਦੇ ਨੇ, ਨੈਸ਼ਨਲ ਐਲੀਜੀਬਿਲਟੀ ਐਂਟਰੈਂਸ ਟੈਸਟ, ਜਿਨ੍ਹਾਂ ਨੇ ਮੈਡੀਕਲ 'ਚ ਦਾਖਲਾ ਲੈਣਾ ਹੁੰਦਾ। ਤੇ ਹੁਣ ਇਹਦੇ ਸਾਰੇ ਇਹ ਬੱਚੇ ਜਿਹੜੇ ਉੱਥੇ ਪੜ੍ਹਦੇ ਨੇ ਨਾ ਗਿਆਰ੍ਹਵੀਂ ਬਾਰ੍ਹਵੀਂ ਦੇ, ਕਿਉਂਕਿ ਬਾਰ੍ਹਵੀਂ ਤੋਂ ਬਾਅਦ ਹੋਣਾ ਹੁੰਦਾ, ਤਾਂ ਛੋਟੀ ਉਮਰ ਹੁੰਦੀ ਹੈ ਉਹਨਾਂ ਦੀ, ਤੇ ਕੋਟੇ 'ਚ ਤਾਂ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਸੁਸਾਈਡ ਹੁੰਦੇ ਨੇ, ਕਿਉਂਕਿ ਪ੍ਰੈਸ਼ਰ ਹੈ ਨਾ, ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਤੇ ਮਾਪੇ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਡਾਕਟਰ ਬਣਨ ਜਾਂ ਇੰਜੀਨੀਅਰ ਬਣਨ, ਘੱਟ ਤਾਂ ਬਣਨ ਨਹੀਂ ਨਾ। ਤੇ ਉਹ ਫਿਰ ਬੱਚਿਆਂ ਦੇ ਕਈ ਵਾਰੀ ਪ੍ਰੋਬਲਮ ਹੁੰਦੀ ਹੈ, ਨਹੀਂ ਬਣ ਸਕਦੇ, ਮਾਪਿਆਂ ਦਾ ਪ੍ਰੈਸ਼ਰ ਹੁੰਦਾ। ਹੁਣ ਇਹ ਕੁੜੀ ਦਾ ਸੁਸਾਈਡ ਨੋਟ ਹੈ, ਉਹ ਕਹਿੰਦੀ ਹੈ ਕਿ ਸੌਰੀ ਪਾਪਾ, I can't do ਜੀ ਜੇ ਈ, ਮਤਲਬ ਮੈਂ ਨਹੀਂ ਕਰ ਸਕਦੀ, so I suicide, I am loser, I am the worst daughter. ਫਿਰ ਇੱਕ ਵਾਰੀ ਕਿਹਾ ਹਿੰਦੀ ਚ, ਰੋਮਨ ਚ ਲਿਖਿਆ, ਸੌਰੀ ਮੰਮੀ ਪਾਪਾ, ਇਹੀ ਲਾਸਟ ਆਪਸ਼ਨ ਹੈ। ਹੁਣ ਤੁਸੀਂ ਦੇਖੋ ਲਾਸਟ ਆਪਸ਼ਨ, ਕਿਉਂਕਿ ਮੰਮੀ ਪਾਪਾ ਤਾਂ ਇਹ ਕਹਿ ਰਹੇ ਨੇ ਤੂੰ ਕਰਨਾ ਹੀ ਕਰਨਾ, ਤੇ ਬੱਚਾ ਨਹੀਂ ਕਰ ਸਕਦਾ। ਬੱਚਾ ਫੇਲ ਹੋ ਗਿਆ ਸੀ ਪਹਿਲਾਂ ਵੀ, ਤੇ ਪੜ੍ਹਨ 'ਚ ਠੀਕ ਸੀ ਪਰ ਫੇਲ ਹੋ ਗਈ ਸੀ। ਤਾਂ ਉਹਨੇ ਫਿਰ, ਤਿੰਨ ਭੈਣਾਂ ਨੇ, ਸਭ ਤੋਂ ਵੱਡੀ ਸੀ, ਤੇ ਕਰਤਾ। ਔਰ ਘਰ ਵੀ ਕੋਈ ਜ਼ਿਆਦਾ ਨਹੀਂ, ਬੈਂਕ ਦੇ ਵਿੱਚ ਗਨਮੈਨ ਆ ਉਹਦਾ ਪਿਓ। ਸੁਪਨੇ ਤਾਂ ਵੱਡੇ ਨੇ, ਲੇਕਿਨ ਬਹੁਤ ਵਾਰ ਜਿਹੜੇ ਮਾਪੇ ਨੇ ਉਹ ਉਹ ਸੁਪਨੇ ਲੈਂਦੇ ਨੇ ਜਿਹੜੇ ਉਹ ਆਪ ਨਹੀਂ ਪੂਰੇ ਕਰ ਸਕੇ ਹੁੰਦੇ। ਉਹਨਾਂ ਨੂੰ ਲੱਗਦਾ ਕਿ ਸਾਡੇ ਬੱਚੇ ਸਾਡੇ, ਇਹ ਕੋਈ ਮਾੜੀ ਗੱਲ ਨਹੀਂ, ਪਰ ਬੱਚਿਆਂ ਦੀ ਕਪੈਸਿਟੀ, ਕੰਪੀਟੀਸ਼ਨ, ਬੱਚੇ ਚਾਹੁੰਦੇ ਕੀ ਨੇ, ਇਹ ਵੀ ਤਾਂ ਦੇਖਣਾ ਬਹੁਤ ਜ਼ਰੂਰੀ ਹੁੰਦਾ, ਪਰ ਉਹ ਬਹੁਤ ਵਾਰ ਨਹੀਂ ਦੇਖਦੇ। ਤੁਸੀਂ ਇਹ ਦੇਖੋ, ਇਸੇ ਕੋਟੇ ਸ਼ਹਿਰ ਦੇ ਵਿੱਚ ਇਸੇ ਹਫਤੇ ਦੀ ਇਹ ਦੂਜੀ ਘਟਨਾ ਹੈ। ਪਹਿਲਾਂ ਤੇਈ ਜਨਵਰੀ ਨੂੰ ਇੱਕ ਨੀਟ ਦਾ ਸਟੂਡੈਂਟ ਸੀ, ਇਹ ਤਾਂ ਇੰਜੀਨੀਅਰਿੰਗ ਦਾ ਹੋ ਗਿਆ ਨਾ, ਉਹ ਨੀਟ ਦਾ ਪੇਪਰ ਦੇਣਾ ਚਾਹੁੰਦਾ ਸੀ ਤੇ ਮੁਹੰਮਦ ਜ਼ੈਦ ਉਹਦਾ ਨਾਮ ਸੀ, ਮੁਰਾਦਾਬਾਦ ਤੋਂ ਆਇਆ ਸੀ, ਉਹਨੇ ਸੁਸਾਈਡ ਕੀਤਾ। ਤੇ ਇਹਨੇ ਇੱਕ ਦਿਨ ਪਹਿਲਾਂ ਐਗਜ਼ਾਮ ਤੋਂ ਕੀਤਾ, ਐਗਜ਼ਾਮ ਤੀਹ ਜਨਵਰੀ ਤੇ ਇੱਕ ਦਿਨ ਪਹਿਲਾਂ ਉਨੱਤੀ ਨੂੰ ਇਹ ਸੁਸਾਈਡ ਕਰ ਗਈ। ਸਮਝਣ ਦੀ ਗੱਲ ਹੈ। ਹੁਣ ਉੱਨੀ ਤੋਂ ਲੈ ਕੇ ਜਦੋਂ ਪਚਵੰਜਾ ਸਟੂਡੈਂਟ ਇਸ ਕਿਸਮ ਦੇ ਨੇ ਜਿਹਨੇ ਸੁਸਾਈਡ ਕੀਤਾ। ਹਾਲਾਂਕਿ ਇੱਥੇ ਸਰਕਾਰ ਨੇ ਨਾ ਇੱਕ ਵੀਹ ਅਕਤੂਬਰ ਤੇਈ ਨੂੰ ਇੱਕ ਕਮੇਟੀ ਵੀ ਬਣਾਈ ਸੀ ਵੀ ਸੁਸਾਈਡ ਕਿਵੇਂ ਰੋਕੀਏ, ਪਰ ਉਹਦਾ ਕੋਈ ਮਤਲਬ ਨਹੀਂ ਹੋਇਆ। ਸੁਸਾਈਡ ਬੱਚੇ ਬਹੁਤ ਕਰਦੇ ਨੇ। ਮੈਂ ਮੇਰੇ ਕੋਲ ਅੰਕੜਾ ਜਿਹੜਾ ਹੈ ਉਹ ਹੈ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਦਾ, ਪੈਂਤੀ ਹਜ਼ਾਰ ਬੱਚਿਆਂ ਨੇ ਸੁਸਾਈਡ ਕੀਤਾ।
ਤੁਸੀਂ ਦੇਖੋ, ਦੋ ਹਜ਼ਾਰ ਉੱਨੀ ਚ ਦਸ ਹਜ਼ਾਰ ਤਿੰਨ ਸੌ ਪੈਂਤੀ ਵਿਦਿਆਰਥੀ, ਵੀਹ ਦੇ ਵਿੱਚ ਬਾਰਾਂ ਹਜ਼ਾਰ ਪੰਜ ਸੌ ਛੱਬੀ ਵਿਦਿਆਰਥੀ, ਇੱਕੀ ਦੇ ਵਿੱਚ ਤੇਰਾਂ ਹਜ਼ਾਰ ਉਨਾਨਵੇਂ ਵਿਦਿਆਰਥੀ। ਤੁਸੀਂ ਇਹ ਦੇਖੋ ਨਾ, ਲਗਾਤਾਰ ਵੱਧ ਰਿਹਾ। ਇਹਦਾ ਮਤਲਬ ਤਾਂ ਇਹ ਹੋਇਆ ਕਿ ਇਸ ਮਾਮਲੇ ਦੇ ਵਿੱਚ ਗਿਣਤੀ ਲਗਾਤਾਰ ਵੱਧ ਰਹੀ ਹੈ। ਤੋ ਅਸੀਂ ਕਿੰਨਾ ਕੁ ਸੋਚ ਰਹੇ ਹਾਂ ਜਾਂ ਕੀ ਕਾਰਨ ਹੈ, ਕਿੰਨੀ ਕੁ ਅਸੀਂ ਗੱਲਬਾਤ ਕਰਦੇ ਹਾਂ, ਕਿੰਨੇ ਟੀਚਰਸ ਦੀ, ਮਾਪਿਆਂ ਦੀ, ਕਿਹਦੀ ਗਲਤੀ ਹੈ? ਮੈਨੂੰ ਮੈਂ ਬਹੁਤ ਘੱਟ, ਤੁਹਾਨੂੰ ਪਤਾ ਹੈ ਕਿ ਜਿਹੜੇ ਤੁਸੀਂ ਮੇਰੇ ਨਾਲ ਸਾਰੇ ਦੋਸਤ ਜੁੜੇ ਹੋ ਤੇ ਕੋਸ਼ਿਸ਼ ਹੁੰਦੀ ਹੈ ਕਿ ਸੱਚ ਬੋਲੀਏ, ਕਿ ਕਦੇ ਕਿਸੇ ਦੀ ਪ੍ਰਸ਼ੰਸਾ ਹੋ ਜਾਂਦੀ ਹੈ, ਕਦੇ ਕਿਸੇ ਦਾ ਵਿਰੋਧ ਹੋ ਜਾਂਦਾ ਹੈ। ਮੈਂ ਤਾਂ ਇੱਕ ਉਹ ਸ਼ੇਰ ਹੈ ਨਾ ਕਿ ले दे के फ़क़त हमारे पास एक नज़र ही तो है, क्यों देखें दुनिया को किसी और की नज़र से हम। ਔਰ ਮੈਂ ਬਹੁਤ ਵਾਰ ਦੱਸਿਆ ਕਿ ਮੈਂ ਤਾਂ ਜਦੋਂ ਖਬਰਾਂ ਪੜ੍ਹਦਾ ਨਾ ਟੀਵੀ ਤੇ, ਤੇ ਉਹਦਾ ਐਨਾਲਿਸਿਸ ਕਰਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦਾ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਮੇਰਾ ਤਾਂ ਇਹ ਰੱਖਿਆ ਹੁੰਦਾ। ਲੇਕਿਨ ਹੁਣ ਮੈਂ ਪ੍ਰਸ਼ੰਸਾ ਕਹਿ ਲਓ ਜਾਂ ਗੱਲ ਮੈਨੂੰ ਠੀਕ ਲੱਗੀ, ਜਦੋਂ ਪ੍ਰੀਖਿਆ ਪੇ ਚਰਚਾ ਦੇ ਵਿੱਚ ਜਿਹੜੇ ਨੁਕਤੇ ਉੱਠੇ ਨਾ, ਜਿਹੜੀ ਗੱਲ ਕੀਤੀ ਹੈ ਮੋਦੀ ਸਾਹਿਬ ਨੇ, ਉਹ 'ਚ ਦੇਖੋ ਦੋ ਕਰੋੜ ਸਟੂਡੈਂਟਸ, ਚੌਦਾਂ ਲੱਖ ਅਧਿਆਪਕ, ਪੰਜ ਲੱਖ ਉਣੱਤਰ ਹਜ਼ਾਰ ਮਾਪੇ, ਵੈਸੇ ਉਹ ਪ੍ਰਗਤੀ ਮੈਦਾਨ ਤੋਂ ਸ਼ੁਰੂ, ਪਰ ਵਰਚੁਅਲ ਸੀ, ਬਾਕੀ ਤਾਂ ਲੋਕ ਜੁੜੇ ਹੋਏ ਸੀ। ਮੈਸੇਜ ਤਾਂ ਗਿਆ ਹੈ, ਇਹ ਚਾਹੀਦੀ ਹੈ, ਲੋੜ ਹੈ ਇਸ ਕਿਸਮ ਦੀ। ਔਰ ਗੱਲਾਂ ਵੀ ਕਈ ਮੈਂ ਸਮਝਦਾ ਕਿ ਨੁਕਤੇ, ਕਿਉਂਕਿ ਸਟਾਫ ਇੰਨਾ ਹੁੰਦਾ ਲਿਖ ਕੇ ਦੇਣ ਵਾਲਾ ਵੀ ਆਪਾਂ ਕਿਹੜੇ ਕਿਹੜੇ ਨੁਕਤੇ ਬੱਚਿਆਂ ਨੂੰ ਬਚਾਉਣ ਲਈ ਕਰ ਸਕਦੇ ਹਾਂ, ਉਹ ਠੀਕ ਹੈ। ਜਿਵੇਂ ਇਹ ਮੋਟੀਵੇਸ਼ਨਲ ਗੱਲ ਬਿਲਕੁਲ ਸਹੀ ਹੈ ਕਿ ਜੇ ਦਸ ਕਰੋੜ ਚੁਣੌਤੀਆਂ ਨੇ ਤਾਂ ਅਰਬਾਂ ਸਮਾਧਾਨ ਵੀ ਨੇ, ਬਿਲਕੁਲ ਠੀਕ ਹੈ ਉਹ। ਪਰ ਜਿਹੜੀ ਦੂਜੀ ਗੱਲ ਉੱਭਰ ਕੇ ਆਈ ਨਾ ਇਸ ਚਰਚਾ 'ਚੋਂ ਕਿ ਜਿਹੜੇ ਮਾਪੇ ਨੇ ਉਹ ਰਿਪੋਰਟ ਕਾਰਡ ਜਿਹੜਾ ਬੱਚਿਆਂ ਦਾ ਨਾ, ਉਹਨੂੰ ਆਪਦਾ ਵਿਜ਼ਿਟਿੰਗ ਕਾਰਡ ਬਣਾ ਲੈਂਦੇ ਨੇ ਕਿ ਬਹੁਤ ਵਾਰ ਕਿੱਟੀ ਪਾਰਟੀਆਂ ਜਿਹੜੀ ਅਪਰ ਮਿਡਲ ਕਲਾਸ ਦਾ ਕਰਦੀ ਹੈ, ਮੇਰੇ ਬੱਚੇ ਨੇ ਐਸਾ ਕੀਆ, ਉਹ ਫਸਟ ਆ ਰਹਾ ਹੈ, ਉਹ ਐਸਾ ਕਰ ਕੀਆ। ਤੋ ਉਹ ਜਿਹੜਾ ਵਿਜ਼ਿਟਿੰਗ ਕਾਰਡ ਜਿਹੜੀ ਬੱਚਿਆਂ ਤੇ, ਬੱਚਿਆਂ ਦੇ ਮਨਾਂ 'ਚ, ਤੇ ਬੱਚੇ ਫਿਰ ਹਰ ਹੀਲੇ ਆਪਣੇ ਮਾਪਿਆਂ ਦਾ ਜਿਹੜੇ ਉਹਨਾਂ ਦੀ ਇੱਛਾ ਹੁੰਦੀ ਉਹਨੂੰ ਪੂਰਾ ਕਰਨ ਦੇ ਫਿਰਦੇ ਨੇ। ਕੰਪੀਟੀਸ਼ਨ ਜ਼ਿਆਦਾ ਹੈ ਤੇ ਬਹੁਤ ਵਾਰ ਪ੍ਰੈਸ਼ਰ ਵੱਧ ਜਾਂਦਾ ਬੱਚੇ ਤੇ। ਮਾਪੇ ਜੋ ਕੁਛ ਆਪ ਨਹੀਂ ਬਣ ਸਕਦੇ, ਬੱਚਿਆਂ ਰਾਹੀਂ ਬਣਨਾ ਚਾਹੁੰਦੇ ਨੇ। ਇਹ ਵੀ ਤਾਂ ਬਿਲਕੁਲ ਨਹੀਂ ਕਰਨਾ ਚਾਹੀਦਾ, ਵਿਜ਼ਿਟਿੰਗ ਕਾਰਡ ਨਹੀਂ ਬਣਾਉਣਾ, ਮੈਂ ਇਹਦੇ ਨਾਲ ਸਹਿਮਤ ਹਾਂ। ਤੁਸੀਂ ਬਾਕੀ ਤਾਂ ਚਲੋ ਤੇ ਤਰੀਕੇ ਨੇ, ਪਰ ਅਧਿਆਪਕ ਜਿਹੜੇ ਸਾਡੇ ਉਹ ਵੀ ਕਹਿੰਦੇ ਤੂੰ ਆਹ ਕਰ ਲੈ, ਜੇ ਹੀ ਕਰ ਲੈ ਪੱਕਾ, ਤੂੰ ਇੱਥੇ ਜੇ ਐਡਮਿਸ਼ਨ ਮਿਲ ਗਈ ਕਮਾਲ ਹੈ, ਪੱਕੀ ਨੌਕਰੀ ਹੈ, ਪੱਕਾ ਇਹ ਹੈ। ਉਹ ਭਾਈ ਜਿਹੜੇ ਅਧਿਆਪਕ ਨੇ ਉਹਨਾਂ ਦਾ ਕੰਮ ਤਾਂ ਇੱਕ ਵਧੀਆ ਇਨਸਾਨ ਬਣਾਉਣਾ ਹੋਣਾ ਚਾਹੀਦਾ ਸੀ, ਤੇ ਅਸੀਂ ਬਣਾਉਣਾ ਸ਼ੁਰੂ ਕਰਤਾ ਉਹਨੂੰ ਨੌਕਰੀਆਂ ਦਾ ਬੰਦਾ, ਤੇ ਉਹਦੇ ਲਈ ਵੀ ਬੁਨਿਆਦ ਅਸੀਂ ਰੱਖ ਰਹੇ ਹਾਂ ਝੂਠ ਤੇ। ਦੇਖੋ ਨਾ, ਹੁਣ ਜੇ ਬੱਚੇ ਨੂੰ ਪੁੱਛੋਗੇ, ਮੈਂ ਜੀ ਕੋਚਿੰਗ ਸੈਂਟਰ ਜਾਂਦਾ ਲੇਕਿਨ ਮੇਰੀ ਡੰਮੀ ਐਡਮਿਸ਼ਨ ਹੈ, ਤਾਂ ਡੰਮੀ ਐਡਮਿਸ਼ਨ ਦਾ ਕੀ ਮਤਲਬ? ਝੂਠ ਹੈ, ਝੂਠੀ ਐਡਮਿਸ਼ਨ ਹੈ ਨਾ। ਸਕੂਲ 'ਚ ਪੜ੍ਹ ਰਹੇ ਹਾਂ ਕਿਸੇ 'ਚ, ਉਹਦੀ ਫੀਸ ਦੇ ਰਹੇ ਹਾਂ, ਹਾਜ਼ਰੀ ਲੱਗ ਰਹੀ ਹੈ, ਪੜ੍ਹ ਮੈਂ ਕੋਚਿੰਗ, ਤਿਆਰੀ ਮੈਂ ਕੰਪੀਟੀਸ਼ਨ ਕਰ ਰਿਹਾ ਕੋਚਿੰਗ ਸੈਂਟਰ 'ਚ, ਹੋਰ ਕੀ ਹੈ ਡੰਮੀ? ਫਿਰ ਮਾਪੇ ਕਹੀ ਜਾਂਦੇ ਨੇ। ਆ ਮੇਰੇ ਇੱਕ ਰਿਸ਼ਤੇਦਾਰ ਇੱਕ ਵਾਰੀ ਮੇਰੇ ਕੋਲ ਬੱਚੇ ਨੂੰ ਲੈ ਕੇ ਆ ਗਈ, ਉਹਨੂੰ ਕਹਿੰਦੀ ਮੈਂ ਤੇਰੇ ਤੇ ਇੰਨਾ ਖਰਚਾ ਕੀਤਾ ਹੈ, ਤੂੰ ਜੇ ਨਾ ਨਿਕਲੇ ਦੇਖੀ। ਮੈਂ ਉਹਨੂੰ ਜਦੋਂ ਬੱਚਾ ਚਲਿਆ ਗਿਆ ਨਾ, ਉਹਨੂੰ ਮੈਂ ਕਿਹਾ ਤੂੰ ਮੇਰੀ ਗੱਲ ਸੁਣ ਕੇ ਜਾਈਂ। ਮੈਂ ਕਿਹਾ ਤੂੰ ਬੱਚੇ ਨੂੰ ਗਲਤ ਰਾਹ ਪਾ ਰਹੀ ਹੈ। ਜੇ ਜਿਹੜਾ ਤੂੰ ਹਰ ਰੋਜ਼ ਕਹਿੰਦੀ ਆ ਵੀ ਮੈਂ ਇਕੱਲੀ ਨੇ ਡਾਈਵੋਰਸੀ ਨੇ ਬੱਚਾ ਤੇਰੇ ਤੇ ਇੰਨਾ ਖਰਚ ਕੀਤਾ ਹੈ, ਇਹ ਬੱਚੇ ਤੇ ਕਿੰਨਾ ਗਲਤ ਅਸਰ ਪੈ ਰਿਹਾ। ਇੱਕ ਤਾਂ ਵੈਸੇ ਪਿਓ ਨਹੀਂ, ਸਿੰਗਲ ਪੇਰੈਂਟ ਤੂੰ, ਦੂਜੇ ਪਾਸੇ ਤੂੰ ਇਹ ਕਹਿ ਰਹੀ ਹੈ ਕਿ ਜੀ ਤੂੰ ਦੇਖੀ ਫਿਰ ਮੈਂ ਇਹ ਕਰ ਲੂੰ, ਤੇ ਜੇ ਇਹਦੇ ਪੇਪਰ ਗਲਤ ਗੁਲਤ ਹੋ ਗਏ ਨੇ ਤੇਰੇ ਮੱਥੇ ਲੱਗਣੇ, ਸੁਸਾਈਡ ਕਰ ਰਹੇ ਨੇ, ਤੂੰ ਜ਼ਿਆਦਾ ਨਾ ਇਹਦੇ ਤੇ ਉਹ ਕਰ। ਇਸ ਤਰ੍ਹਾਂ ਪਤਾ ਹੀ ਨਹੀਂ ਮਾਪਿਆਂ ਨੂੰ, ਮਾਪੇ ਲੱਗੇ ਰਹਿੰਦੇ ਨੇ। ਫਿਰ ਜਿਹੜੀ ਇੱਕ ਗਲਤੀ ਹੋਰ ਕਰਦੇ ਨੇ ਮਾਪੇ, ਉਹ ਕੰਪੇਅਰ ਕਰਦੇ ਨੇ, ਤੁਲਨਾ ਕਰਦੇ ਨੇ, ਉਹ ਦੇਖੋ ਉਹਨੇ ਕਰ ਲਿਆ। ਪੰਜਾਬੀ ਯੂਨੀਵਰਸਿਟੀ 'ਚ ਇੱਕ ਸਾਡਾ ਕਲੀਗ, ਉਹਦੇ ਬੱਚੇ ਨੇ ਸੁਸਾਈਡ ਕੀਤਾ। ਕਿਉਂ ਕੀਤਾ? ਕੰਪੈਰੀਜ਼ਨ। ਤੂੰ ਦੇਖ ਲੈ, ਤੂੰ ਇਕੱਲਾ ਤੁਰਿਆ ਫਿਰਦਾ ਇੱਥੇ, ਆ ਤੇਰੇ ਭਰਾ ਨੇ ਦੇਖ ਲੈ ਜੱਜ ਬਣ ਗਿਆ, ਉਹਦੀ ਵਾਈਫ ਵੀ ਜੱਜ, ਤੂੰ ਵੀ ਰਹਿ ਗਿਆ ਸਾਡੇ ਚੋਂ। ਉਹ ਇੱਕ ਦਿਨ ਆ ਕੇ ਗੱਡੀ ਥੱਲੇ ਮਰ ਗਿਆ। ਤੋ ਇਹ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਨੇ ਨਾ, ਕੰਪੈਰੀਜ਼ਨ ਨਹੀਂ ਹੋਣਾ ਚਾਹੀਦਾ, ਨਹੀਂ ਬਿਲਕੁਲ ਨਹੀਂ। ਸੋ ਐਗਜ਼ਾਮ ਤੋਂ ਪਹਿਲਾਂ ਚਲੋ ਬਾਕੀ ਗੱਲਾਂ ਤਾਂ ਹੋਰ ਬੜੀਆਂ ਹੋਣਗੀਆਂ ਕਿ ਕਿਵੇਂ ਅਸੀਂ ਤਿਆਰੀ ਕਰਨੀ ਹੈ, ਕਿਵੇਂ ਅੱਜ ਕੱਲ੍ਹ ਵੈਸੇ ਇਹ ਵੀ ਆਪਣੇ ਆਪ 'ਚ ਬਹੁਤ ਹੈ ਕਿ ਜਿਹੜੀ ਆ ਜਿਹੜੇ ਸਾਡੇ ਮੋਬਾਈਲ ਜਾਂ ਆਈਪੈਡ ਜਾਂ ਇਹ ਜਿਹੜਾ ਸਿਸਟਮ ਹੈ ਸਾਡਾ ਗੈਜਟਸ ਦਾ, ਇਹਨੂੰ ਕਿਵੇਂ ਵਰਤਣਾ ਹੈ, ਕਦੋਂ ਵਰਤਣਾ ਹੈ, ਕਿੰਨਾ ਟਾਈਮ ਦੇਣਾ ਬੱਚੇ ਨੂੰ, ਬੱਚਾ ਕੀ ਦੇਖ ਰਿਹਾ ਇਹਦੇ 'ਚ, ਇਹ ਵੀ ਬਹੁਤ ਮੈਟਰ ਕਰਦਾ। ਤੇ ਬੱਚਿਆਂ ਦਾ ਹਾਲ ਤਾਂ ਇਹ ਹੋਇਆ ਪਿਆ, ਇੱਕ ਵਾਰ ਸਰਚ ਕਰਾਈ ਸੀ, ਜਿਹੜੀ ਪੋਰਨੋ ਸਾਈਟ ਬੱਚੇ ਦੇਖੀ ਜਾਂਦੇ ਨੇ, ਮਾਪਿਆਂ ਦਾ ਕੋਈ ਕੰਟਰੋਲ ਨਹੀਂ। ਤੇ ਜਿੱਥੇ ਕੰਟਰੋਲ ਦੀ ਲੋੜ ਹੈ ਉੱਥੇ ਕੰਟਰੋਲ ਕਰਨਾ ਚਾਹੀਦਾ। ਜਦੋਂ ਉਹਨਾਂ ਨੂੰ ਇਹ ਖੇਡਣ ਲਈ ਦੇਣਾ, ਟਾਈਮ ਫਿਕਸ ਹੋਣਾ ਚਾਹੀਦਾ। ਬਹੁਤ ਸਾਰੀਆਂ ਗੱਲਾਂ ਨੇ। ਮੈਂ ਤਾਂ ਸਿਰਫ ਅੱਜ ਤੁਹਾਡੇ ਨਾਲ ਇਹ ਸਮੱਸਿਆ ਰੱਖੀ ਹੈ ਤੁਹਾਡੇ ਸਾਹਮਣੇ, ਇਹਦੇ ਹੱਲ ਬਾਰੇ ਵੀ ਆਪਾਂ ਗੱਲ ਕਰਾਂਗੇ। ਤੇ ਮਤਲਬ ਮੀਡੀਆ ਦਾ ਕੰਮ ਇਕੱਲਾ ਤੁਹਾਨੂੰ ਕੋਈ ਜ਼ਰੂਰੀ ਨਹੀਂ ਕਿ ਸਿਰਫ ਅਸੀਂ ਦਿਲਚਸਪ ਖਬਰਾਂ ਜਾਂ ਸਵਾਦ ਲੈ ਕੇ ਇੱਕ ਦੂਜੇ ਦੇ ਸਿੱਧੂ ਨੇ ਕੀ ਕਹਿਤਾ, ਉਹਨੇ ਕੀ ਕਹਿਤਾ, ਇਹ ਗੱਲਾਂ ਹੀ ਨਹੀਂ। ਗੱਲ ਤਾਂ ਹੋਣਾ ਤਾਂ ਚਾਹੀਦਾ, we are for the society. ਅਸੀਂ ਸਮਾਜ ਨੂੰ ਵਧੀਆ ਬਣਾਉਣਾ, ਬੱਚਿਆਂ ਨੂੰ ਬਚਾਉਣਾ। ਬੱਚੇ ਕਿਉਂ ਜਾ ਰਹੇ ਨੇ? ਤੀਹ ਤੀਹ ਚਾਲੀ ਚਾਲੀ ਪਰਸੈਂਟ ਕਮੀ ਹੈ ਸਾਡੇ ਕਾਲਜਾਂ ਯੂਨੀਵਰਸਿਟੀਆਂ 'ਚ, ਕਦੇ ਆਪਾਂ ਸੋਚਿਆ ਹੀ ਨਹੀਂ।
ਸਭ ਬਾਹਰ ਭੱਜ ਰਹੇ ਨੇ। ਤੋ ਇਹ ਸਾਰੀਆਂ ਗੱਲਾਂ ਤੇ ਵੱਲ ਮੈਂ ਤਾਂ ਸਿਰਫ ਧਿਆਨ ਦਿਵਾਉਣਾ ਸੀ। ਆਪਾਂ ਸਮਾਧਾਨ ਲੱਭਦੇ ਹਾਂ ਜਾਂ ਲੱਭਣਾ ਚਾਹੀਦਾ, ਸੋਚਣਾ ਚਾਹੀਦਾ, ਸੋਚਦੇ ਰਹਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।